ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਮੇਰੇ ਭਰਾ ਸਾਰੇ? ਤੇ ਕਾਫੀ ਸਮੇਂ ਬਾਅਦ ਆਏ ਆ ਵੀਡੀਓ ਲੈ ਕੇ। ਹੁਣ ਜਿਉਂ ਜਿਉਂ ਟਾਈਮ ਹੋਊਗਾ, ਆਪਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ 2 ਮਹੀਨੇ ਦੀ ਪਲੱਸ ਆ ਰਿਪੀਟਰ ਗਾਂ ਹੀ ਕੋਈ ਸਾਲ 1.5 ਸਾਲ ਤੋਂ। ਤੇ ਇਹ ਹੁਣ ਆਪਾਂ ਚੈੱਕ ਕੀਤੀ ਆ 2 ਮਹੀਨੇ ਦੀ ਪਲੱਸ, ਤੇ ਧੰਨ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਅੱਜ ਚੈੱਕ ਪਾਸ ਹੋ ਗਈ ਆ। ਕੋਈ ਜੜੀ ਬੂਟੀ ਨਹੀਂ ਆ, ਕੋਈ ਕੁਝ ਨਹੀਂ ਆ, ਸਿਰਫ ਉਹਦੀ ਕਿਰਪਾ ਨਾਲ ਤੇ ਉਹਦੇ ਬਖਸ਼ੇ ਹੋਏ ਤਰੀਕਿਆਂ ਨਾਲ ਇਹ ਗਾਂ ਗੱਭਣ ਹੋਈ ਆ। ਪਿੰਡ ਆਪਾਂ ਡਾਲੇ ਚੱਕ ਖੜ੍ਹੇ ਆ, ਜ਼ਿਲ੍ਹਾ ਆਪਣਾ ਗੁਰਦਾਸਪੁਰ ਆ। ਤੇ ਇਹ ਭਾਜੀ ਹੋਣੀ ਵੀ, ਹਾਂ, ਭਾਜੀ ਹੋਣੀ ਵੀ ਤੁਹਾਨੂੰ ਦੱਸਣਗੇ ਕਿ ਚਲੋ ਟੀਕੇ ਟੂਕੇ ਕਿ ਆਪਾਂ ਕਿੰਨੀ ਵਾਰੀ ਹਨਾ ਲੱਗੇ ਇਹਨੂੰ। ਤੇ ਮੈਂ ਆਇਆ ਤੇ ਚਲੋ ਹੁਣ ਕਿੱਦਾਂ ਕੰਮਕਾਰ ਆਪਣਾ, ਸਾਰੀ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਫਤਿਹ ਬੁਲਾਓ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਹਾਂਜੀ। ਦੱਸੋ, ਦੱਸੋ ਸਾਰੀ ਗੱਲ।
ਗਾਈ ਦੇ ਹੋ ਗਏ ਕੁੜੀਆ 1.5 ਸਾਲ ਸੂਈ ਨੂੰ, ਬਣ ਨਹੀਂ ਡਈ।
ਹਾਂਜੀ, ਹਾਂਜੀ।
ਛੇ ਸੱਤ ਵਾਰੀ ਕਰਾਈ, ਬਣ ਜਾਂਦੀ, ਫਿਰ ਜਾਂਦੀ ਰਹੀ ਆ।
ਫਿਰ ਜਾਂਦੀ ਰਹੀ, ਹਾਂਜੀ।
ਤੇ ਚਲੋ ਕਿਰਪਾ ਹੋ ਗਈ ਆ ਮਾਲਕ ਦੀ, ਡਾਕਟਰ ਬਹੁਤ ਸਿਆਣਾ ਮੈਂ ਕਹਿ ਹਟੀਏ।
ਚਲੋ, ਹਾਂਜੀ, ਹਾਂਜੀ।
ਪੂਰੀ ਕਿਰਪਾ ਕਰ ਗਿਆ ਆਪਣੀ ਵੱਲੋਂ।
ਕਿ ਕੋਈ ਤੁਹਾਨੂੰ ਮੇਰੇ ਬਾਰੇ ਕਿਹਨੇ ਦੱਸਿਆ ਜਦੋਂ ਮੈਂ ਆਇਆ ਇੱਥੇ?
ਆਹੋ, ਮੇਰੇ ਭਾਂਜੇ ਨੇ ਦੱਸਿਆ ਵੀ ਅੱਗੇ ਵੀ ਕਿਸੇ ਦੀ ਗਾਈ ਖਲੋਂਦੀ ਨਹੀਂ ਤੇ ਉਹਦੇ ਸਰਤ ਨੇ ਖਿਲਾਰਤੀ ਗਾਈਆਂ, ਬੜੀ ਵਧੀਆ।
ਹਾਂਜੀ, ਹਾਂਜੀ, ਬੋਲੋ, ਬੋਲੋ।
ਹੋਈ ਮਾਲਕ ਦੀ ਆ।
ਚਲੋ ਅੱਜ ਖੁਸ਼ੀ ਹੋਈ ਹੈ, ਗਾਂ ਨਿਕਲ ਆਈ ਹੈ।
ਚਲੋ ਗਾਂ ਨਿਕਲ ਆਈ ਆ।
ਤੇ ਯਕੀਨ ਸੀ ਮੁੰਡੇ ਤੇ ਇਹਦੇ ਤੇ?
ਯਕੀਨ ਹੀ, ਤਾਂ ਹੀ ਵੀ ਅਸੀਂ ਬੁਲਾਇਆ ਸੀ ਤਾਂ।
ਹਾਂ, ਤੇ ਪਹਿਲਾਂ ਜ਼ੋਰ ਜ਼ਾਰ ਲਾ ਕੇ ਚਲ ਗਏ ਇੱਥੋਂ?
ਆਹ, ਜ਼ੋਰ ਜ਼ੋਰ ਲਾ ਕੇ ਚਲ ਗਏ, ਨਹੀਂ ਗੱਲ ਬਣੀ।
ਨਹੀਂ ਬਣੀ ਗੱਲ।
ਆਹ।
ਤੇ ਹੁਣ ਬਣਾਤੀ ਫਿਰ ਆਪਾਂ।
ਆਹ, ਹੁਣ ਬਣਾਤੀ ਗੱਲ, ਡਾਕਟਰ ਨੇ ਬੜੀ ਕਿਰਪਾ ਕਰਤੀ ਐ।
ਨਹੀਂ, ਕਿਰਪਾ ਧੰਨ ਗੁਰੂ ਰਾਮਦਾਸ ਦੀ, ਜਿਹਦੀ ਕਿਰਪਾ ਦੇ ਨਾਲ ਇਹ ਜਾਨਵਰ ਗੱਭਣ ਹੋਇਆ ਵਾ। ਤੇ ਬਾਕੀ ਉਹ ਭਾਜੀ ਹੋਣੀ ਲਾਗੇ ਖੜ੍ਹੇ ਨੇ, ਇਹਨਾਂ ਕੋਲ ਵੀ ਪੁੱਛਦੇ ਆ ਕਿੱਦਾਂ ਕੰਮਕਾਰ ਆਪਣਾ, ਕਿੱਦਾਂ ਤੁਹਾਨੂੰ ਲੱਗਾ ਆਪਣੀ ਇਹ ਗਾਂ ਅੱਜ ਇਹ ਭਾਜੀ ਹੋਣਾਂ ਦੀ ਗੱਭਣ ਹੋਈ।
ਕੰਮਕਾਰ ਬਹੁਤ ਵਧੀਆ ਚੱਲਣ ਡਿਆ ਵਾ।
ਤੇ
ਪੰਜ ਛੇ ਵਾਰੀ ਗਾਂ ਫਿਰ ਗਈ ਸੀਗੀ, ਡਾਕਟਰ ਆਏ, ਜ਼ੋਰ ਜ਼ਾਰ ਲਾਇਆ ਡਾਕਟਰਾਂ ਨੇ, ਗੱਲ ਨਹੀਂ ਬਣੀ।
ਹਾਂਜੀ, ਹਾਂਜੀ।
ਤੇ ਤੁਹਾਡੀ ਗੁਰੂ ਰਾਮਦਾਸ ਦੇ ਦੱਸ ਪਈ ਸੀ ਡਾਕਟਰ ਦੀ, ਤੇ ਉਹਨੇ ਭਾਂਜੇ ਨੇ ਦੱਸਿਆ, ਘੱਲਿਆ।
ਹਾਂਜੀ।
ਅੱਗੇ ਢਿਲਮਾਂ ਵਾਲਿਆਂ ਦੀ ਵੀ ਗਾਂ ਜਿਹੜੀ ਪੰਜ ਛੇ ਵਾਰੀ ਫਿਰ ਗਈ ਸੀ ਉਹਨਾਂ ਦੀ, ਉਹ ਬੜੀ ਭਾਰੀ ਗਾਂ ਸੀਗੀ।
ਹਾਂਜੀ, ਹਾਂਜੀ।
ਉਹਦਾ ਘੱਟੋ ਘੱਟ ਲੱਖ ਰੁਪਈਏ ਦਾ ਮੁੱਲ ਸੀ ਉਹਦਾ।
ਹਾਂ।
ਉਹ ਬਣ ਤੇ ਗਈ, ਖਿਲਾਰ ਵੀ ਤੁਸਾਂ ਦਿੱਤੀ, ਪਹਿਲੋਂ ਬਣਦੀ ਨਹੀਂ ਸੀ।
ਰਿਪੀਟਰ ਬੜੀ ਤਗੜੀ ਸੀ ਗਾਂ, ਵਿਚਾਰੀ ਬਿਮਾਰ ਹੋ ਗਈ ਬਾਅਦ ਚ।
ਬਣ ਗਈ ਤੇ ਗਾਂ ਨੇ ਬੜਾ ਵਧੀਆ ਕੰਮ ਹੋਇਆ ਤੇ ਉਹ ਵਿਚਾਰੀ ਦੀ ਗਈ ਲੱਤ ਟੁੱਟ।
ਲੱਤ ਟੁੱਟ ਗਈ, ਬਹਿ ਗਈ ਸੀ ਗਾਂ ਬਾਅਦ ਚ।
ਤੇ ਗਾਂ ਤੇ ਗੱਭਣ ਨਿਕਲ ਆਈ ਸੀ, 2-3 ਮਹੀਨਿਆਂ ਦੀ ਗੱਭਣ ਸੀ ਉਹ।
ਹਾਂ, ਹਾਂ।
ਤੇ ਬੜਾ ਵਧੀਆ ਕੰਮ ਚੱਲਦਾ ਸੀ ਤੇ ਅਸੀਂ ਹੁਣ ਆਹ ਦੋ ਤਿੰਨ ਡੰਗਰ ਜਿਹੜੇ ਰੱਖੇ ਆ, ਇਹਨਾਂ ਦੀ ਸੰਭਾਲ ਬੜੀ ਵਧੀਆ ਕਰਨੇ ਆ, ਪੱਠੇ ਦੱਥੇ ਟਾਈਮ ਨਾਲ ਪਾਉਂਦੇ ਆ।
ਹਾਂ, ਹਾਂ।
ਤੇ ਇਹਨਾਂ ਦੇ ਸਿਰ ਤੇ ਸਾਡਾ ਰੋਜੀ ਰੋਟੀ ਦਾ ਜੁਗਾੜ ਮਾੜਾ ਮੋਟਾ।
ਇਹ ਵੀ ਵਿਚਾਰੇ ਕਾਫੀ ਟਾਈਮ ਤੋਂ ਖਰਾਬ ਚੱਲਣ ਡੇ, ਜਿਸ ਤਰ੍ਹਾਂ ਛੇ ਸੱਤ ਵਾਰੀ, ਸੱਤ ਅੱਠ ਵਾਰੀ ਟੀਕਾ, 1.5 ਸਾਲ ਤੋਂ ਇਹ ਗਾਂ ਇਦਾਂ ਹੀ ਚੱਲਦੀ ਆਉਣ ਡਈ ਵਿਚਾਰੀ, ਪਤਾ ਨਹੀਂ ਕਿੰਨੀ ਕੁ ਵਾਰੀ। ਚਲੋ ਹਨਾ, ਟਾਈਮ ਤੇ ਖਰਾਬ ਹੁੰਦਾ ਹੀ ਆ, ਸਮਾਂ ਤੇ ਖਰਾਬ ਹੁੰਦਾ ਹੀ ਆ, ਪਰ ਜਦੋਂ ਜਾਨਵਰ ਨਿਕਲ ਆਉਂਦਾ ਵਾ ਤੇ ਖੁਸ਼ੀ ਹੁੰਦੀ ਆ ਚੀਜ਼ ਦੀ, ਹਨਾ। ਤੇ ਬਾਕੀ ਕਿਵੇਂ ਕੰਮਕਾਰ ਲੱਗਦਾ ਫਿਰ ਮੁੰਡੇ ਦਾ, ਦੱਸ ਦਿਓ।
ਹਾਂ, ਕੰਮ ਕਾਰ ਨਹੀਂ, ਬੜਾ ਵਧੀਆ ਜੀ, ਡਾਕਟਰ ਸਿਆਣਾ।
ਤੇ ਕੋਈ ਬਹੁਤੀ ਫੀਸ ਫਾਸ ਵੀ ਨਹੀਂ ਹੈ ਨਾ ਆਪਣੀ, ਪੈਸਿਆਂ ਦੀ ਦੱਸ ਦਿਓ ਗੱਲ ਇਹਨਾਂ ਨੂੰ।
ਗੱਲ ਹੀ ਨਹੀਂ ਐਵੇਂ। ਨਾ, ਨਾ, ਫੀਸ ਵੀ ਕੋਈ ਨਹੀਂ, ਬਿਲਕੁਲ ਪੈਸੇ ਵੀ ਜਾਇਜ਼।
ਫੀਸ ਦਿੰਦੇ ਵੀ ਕੀ ਹੈ,
ਇੱਥੇ ਤਾਂ 2-2, 4-4 ਹਜ਼ਾਰ ਰੁਪਈਏ ਫੀਸਾਂ ਭਰਨ ਨੂੰ ਤਿਆਰ ਹੋ ਜਾਂਦੇ ਨੇ ਲੋਕ।
ਆਹੋ, ਨਹੀਂ, ਨਹੀਂ,
ਤੇ ਆਪਾਂ ਤੇ ਫਿਰ ਵੀ 150-150, 200-200, 200-200, 250 ਚ ਬਣਾ ਦਈ ਦੀ ਆ। ਇੰਨੇ ਚ ਬਣਾਈ ਆ ਨਾ ਆਪਾਂ, ਕੋਈ ਜ਼ਿਆਦਾ ਤਾਂ ਨਹੀਂ ਨਾ।
250, 250।
ਤੇ ਇੱਕ ਵਾਰੀ ਮੈਂ ਦਵਾਈ ਭਰਨ ਆਇਆ ਸੀ, ਪਾਊਡਰ ਖਵਾ ਲਿਆ ਇਹਨੂੰ।
ਆਹ, ਪਾਊਡਰ ਖਵਾ ਲਿਆ।
ਤੇ ਇੱਕੋ ਫਿਰ ਮੈਂ ਡਬਲ ਟੀਕਾ ਭਰਿਆ ਸੀ ਇਹਨੂੰ, ਹਨਾ। ਤੇ ਉਹੀ ਅੱਜ 2 ਮਹੀਨੇ ਹੋ ਗਏ, ਅੱਜ ਇਹਨੂੰ ਗੱਭਣ ਹੋ ਗਈ ਆ, ਉਹਦੀ ਮਿਹਰ ਹੋ ਗਈ ਆ ਗੁਰੂ ਰਾਮਦਾਸ ਦੀ। ਤੇ ਮੇਰੇ ਭਰਾ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ, ਲਾਈਕ ਕਰਿਆ ਕਰੋ। ਇਹ ਚੀਜ਼ ਨੂੰ ਰਿਕਾਰਡ ਕਰਨ ਦਾ ਤੇ ਦਿਖਾਉਣ ਦਾ ਤੁਹਾਨੂੰ ਫਰਜ਼ ਆ। ਇਹ ਰਿਐਲਿਟੀ ਆ ਬਿਲਕੁਲ, ਇਹਦੇ ਵਿੱਚ ਕੋਈ ਚੀਜ਼ ਦੀ ਮਸ਼ਹੂਰੀ ਨਹੀਂ ਹੈਗੀ। ਸਿਰਫ ਉਹਦਾ ਨਾਮ ਲੈ ਕੇ ਜਿਹੜਾ ਆਪਾਂ ਕੰਮ ਕੀਤਾ ਵਾ ਤੇ ਉਹਦੇ ਹੀ ਇਹ ਰਿਜ਼ਲਟ ਸਾਨੂੰ ਮਿਲਦੇ ਨੇ ਤੇ ਉਹ ਰਿਜ਼ਲਟ ਦਿੰਦਾ ਵਾ। ਹੁਣ ਜਿਉਂ ਜਿਉਂ ਟਾਈਮ ਗਾਂਹ ਹੁੰਦਾ ਗਿਆ, ਜਾਨਵਰ ਚੈੱਕ ਹੁੰਦੇ ਗਏ ਤੇ ਫਿਰ ਆਪਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਬਾਕੀ ਕੁਝ ਕਹਿਣਾ ਚਾਹੁੰਦੇ ਜਾਂਦੇ ਜਾਂਦੇ ਮੁੰਡੇ ਬਾਰੇ, ਫਿਰ ਕਰੀਏ ਬੰਦ? ਦੱਸੋ ਮੈਨੂੰ।
ਨਹੀਂ, ਨਹੀਂ, ਬਹੁਤ ਵਧੀਆ ਡਾਕਟਰ ਆ, ਮੈਂ ਕਹਿ ਰਹੀ ਆਪਣੇ ਬਹੁਤ ਜ਼ਿਆਦਾ ਸਿਆਣਾ।
ਹੁਣ ਡਾਕਟਰ ਨੂੰ ਸੱਦ ਲਿਆ ਕਰੋ, ਜਿਹਨੂੰ ਵੀ ਪੈਂਦੀ ਵੀਰ ਭਰਾ ਨੂੰ, ਉਹ ਵੀ ਸੱਦ ਲਿਆ ਕਰੇ।
ਕਰੋ ਗੱਲ ਤੁਸੀਂ ਕਰੋ ਭਾਜੀ, ਇਹ ਚਲੋ ਬੋਲਣ ਲੱਗਿਆ
ਕਿਸੇ ਵੀਰ ਨੂੰ ਲੋੜ ਪੈਂਦੀ ਆ ਗਾਂ ਦੀ, ਨਹੀਂ ਬਣਦੀ ਕਿਸੇ ਦੀ ਗਾਂ, ਕਦੇ ਖਲੋਂਦੀ ਨਹੀਂ ਆ, ਡਾਕਟਰ ਨੂੰ ਵਿਖਾਓ, ਡਾਕਟਰ ਸਿਆਣਾ ਵਾ। ਸਾਡੀ ਵੀ ਬਣ ਗਈ ਆ 2 ਸਾਲ ਮਗਰੋਂ ਸਾਡੀ ਵੀ ਆ ਗਾਂ, ਚਲੋ ਦੁੱਧ ਹੁਣ ਦਿੰਦੀ ਆ ਥੋੜ੍ਹਾ ਬਹੁਤ।
ਹਾਂਜੀ, ਹਾਂਜੀ।
ਤੇ ਚਲੋ ਗਾੜੀ ਕਿਰਪਾ ਹੋ ਗਈ ਆ।
ਚਲੋ ਉਹਦੀ ਕਿਰਪਾ ਹੋਣੀ ਚਾਹੀਦੀ, ਜਿਹੜਾ ਉਹ ਰੱਬ ਆਪਣੇ ਨਾਲ ਹੁੰਦਾ ਵਾ, ਜਿਹਦਾ ਨਾਂ ਲੈ ਕੇ ਕੰਮ ਕੀਤਾ ਵਾ, ਉਹਦੀ ਕਿਰਪਾ ਸਾਰੀ ਏ।
ਬਸ, ਬਸ।
ਤੇ ਉਹਦੀ ਕਿਰਪਾ ਗਾਂਹ ਏਦਾਂ ਹੀ ਬਣੀ ਰਹਿਣੀ ਆ। ਤੇ ਇਹ ਕਾਫੀ ਟਾਈਮ ਤੋਂ ਵਿਚਾਰੇ ਖਰਾਬ ਸੀ ਹਨਾ, ਤੇ ਡਾਕਟਰ ਵੀ ਆਉਂਦੇ ਸੀ ਤੇ ਟੀਕਾ ਲਾ ਕੇ ਗਾਂਹ ਜਾਂਦੇ ਸੀ। ਤੇ ਏਦਾਂ ਹੀ ਆ ਕਿ ਚਲੋ ਆਏ ਆ ਤੇ ਅੱਜ ਗੱਭਣ ਕਰਕੇ ਇਹਨਾਂ ਦੇ ਹੱਥ 'ਚ ਫੜਾਤੀ ਆ। ਬਾਕੀ ਚਲੋ ਠੀਕ ਹੈ ਜੀ, ਇੰਨੀ ਵੀਡੀਓ ਆਪਾਂ ਜ਼ਿਆਦਾ ਲੰਮੀ ਨਹੀਂ ਕਰਨੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੰਗਾ ਭਾਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਡਾਕਟਰ ਸਾਹਿਬ।